ਬੀਐਫਏ ਧਨੌਲੇ ਵਿੱਚ ਮੇਲੇ ਦੇ ਵਿੱਚ ਮਿੱਤਰੋ ਪਹੁੰਚੇ ਆ ਤੇ ਆਪਾਂ ਦੋ ਪੋਜੀਸ਼ਨਾਂ ਹਾਸਲ ਕੀਤੀਆਂ ਇਸ ਝੋਟੀ ਨੇ। ਤੇ ਕਿਹੜੇ ਬਾਈ ਦੀ ਝੋਟੀ ਆ, ਪੂਰੀ ਆਪਾਂ ਗੱਲਬਾਤ ਕਰਦੇ ਆ। ਨੀਲੀ ਰਾਵੀ ਪੂਰੀ ਆ ਮਿੱਤਰੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਬਹੁਤ ਵਧੀਆ।
ਆਪਣਾ ਪਿੰਡ ਕਿਹੜਾ ਜੀ ਪਹਿਲਾਂ ਤਾਂ ਜੀ?
ਪਿੰਡ ਆਪਣਾ ਹੀ ਬੀੜ ਰਾਊਕੇ ਜੀ।
ਬੀੜ ਰਾਊ, ਜ਼ਿਲ੍ਹਾ ਮੋਗਾ।
ਹਾਂਜੀ।
ਨਾਮ ਕੀ ਆ ਜੀ ਆਪਣਾ?
ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ।
ਹਾਂਜੀ।
ਕਦੋਂ ਕਦੋਂ ਮੇਲਿਆਂ ਦੇ ਵਿੱਚ ਆ ਰਹੇ ਆ ਜੀ?
ਅਸੀਂ ਦੋ ਹਜ਼ਾਰ ਸਤਾਰਾਂ ਤੋਂ ਆਉਂਦੇ ਸੀ। ਸਾਡੇ ਪਿੰਡੋਂ ਲਖਵੀਰ ਸਿੰਘ, ਸਾਡੇ ਬਾਬਾ ਜੀ ਤੇ ਰਣਜੋਤ ਸਿੰਘ ਜੀ ਧਾਲੀਵਾਲ, ਉਹਨਾਂ ਦਾ ਧਾਲੀਵਾਲ ਫਾਰਮ ਨਾਂ ਤੇ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦੇ ਨਾਲ ਅਸੀਂ ਆਉਂਦੇ ਹੁੰਦੇ ਸੀ ਮੋਹਰਾਂ ਦਾ ਕੰਪੀਟੀਸ਼ਨ ਲੜਨ।
ਓਕੇ ਜੀ।
ਉਹਨਾਂ ਨੂੰ ਦੇਖਦੇ ਹੋਏ ਸਾਨੂੰ ਫਿਰ ਸ਼ੌਂਕ ਪੈ ਗਿਆ, ਫਿਰ ਸਾਨੂੰ ਨੀਲੀ ਦਾ ਸ਼ੌਂਕ ਪੈ ਗਿਆ।
ਠੀਕ ਹੈ। ਹੁਣ ਕਿੰਨੇ ਕੁ ਨਗ ਆਪਣੇ ਕੋਲ ਨੀਲੀ ਰਾਵੀ ਦੇ?
ਹਾਂਜੀ, ਬਾਅਦ ਚ ਆਪਣੇ ਕੋਲੇ ਛੇ ਸੱਤ ਆ ਜੀ ਘਰੇ।
ਠੀਕ ਹੈ।
ਹਾਂਜੀ।
ਇਹਨੇ ਕਿਹੜੀ ਕਿਹੜੀ ਪੋਜੀਸ਼ਨ ਹਾਸਲ ਕੀਤੀ ਆ ਖੀਰੀਆਂ ਦੇ ਵਿੱਚੋਂ?
ਇਹਨੇ ਖੀਰੀਆਂ 'ਚ ਫਸਟ ਜੀ।
ਠੀਕ ਹੈ।
ਤੇ ਦੋਂਦੀਆਂ 'ਚ ਪਾਈ ਸੀ, ਉਹਦੇ 'ਚੋਂ ਚੌਥੇ ਨੰਬਰ ਤੇ।
ਮਤਲਬ ਦੋ ਫੁੱਲ ਬੰਨੇ ਗਏ ਆ ਹਨਾ?
ਹਾਂਜੀ, ਦੋ ਬੰਨੇ ਗਏ ਜੀ।
ਠੀਕ ਹੈ।
ਇਹ ਤੋਂ ਪਹਿਲਾਂ ਵੀ ਇਹ ਦੋ ਮੇਲੇ ਜਿੱਤ ਚੁੱਕੀ ਹੈ ਜੀ।
ਕਿਹੜੇ ਕਿਹੜੇ ਜੀ?
ਇਹ ਪਹਿਲਾਂ ਚੜੈਕ ਪਾਈ ਸੀ, ਉੱਥੇ ਚੌਥੇ ਨੰਬਰ ਤੇ ਰਹੀ ਸੀ।
ਪਿਛਲੇ ਸਾਲ।
ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਜੋ ਧਨੌਲੇ ਦੇ ਸੈਕੰਡ ਰਹੀ ਸੀ ਸਾਲ ਵਾਲੀਆਂ ਜੀ।
ਓਕੇ ਜੀ, ਓਕੇ ਓਕੇ। ਇਹਨੂੰ ਮਾੜਾ ਤੋਰਿਓ, ਤੋਰ ਕੇ ਦਿਖਾਓ ਮਾੜਾ ਜਿਹਾ।
ਹਾਂਜੀ।
ਮਿੱਤਰੋ, ਦੋ ਇਨਾਮ ਜਿੱਤੇ ਆ, ਪਹਿਲਾ ਤੇ ਚੌਥਾ ਨਾਮ ਇੱਕ ਦੇ ਵਿੱਚ ਹੀ ਆਉਣਾ ਬਹੁਤ ਵੱਡੀ ਗੱਲ ਆ ਮਿੱਤਰੋ। ਕਮਾਲ ਕਰਤੀ ਝੋਟੀ ਨੇ, ਖੀਰੀਆਂ ਦੇ ਵਿੱਚੋਂ ਆ ਤੇ ਕੱਦ ਘਾਟ ਵੀ ਬਹੁਤ ਸੋਹਣਾ। ਇਹ ਬਣ ਗਈ ਕਿ ਬਣੀ ਨਹੀਂ ਅਜੇ?
ਹਾਂਜੀ, ਡੇਢ ਮਹੀਨੇ ਦੀ ਪ੍ਰੈਗਨੈਂਟ ਆ ਜੀ।
ਕਿਹੜੇ ਟੀਕੇ ਤੋਂ ਗੱਭਣਾ ਗਾ?
ਇਹ ਕੰਡੇ ਵਾਲੇ ਤੋਂ ਆ ਜੀ।
ਨੀਲੀ ਰਾਵੀ ਕੰਡਾ, ਕੰਡੇ ਵਾਲਾ, ਕੰਡੇ ਵਾਲਾ ਸਾਹਣ।
ਹਾਂ, ਕੰਡੇ ਵਾਲਾ ਸਾਹਣ। ਹਾਂਜੀ।
ਸੋ ਮਿੱਤਰੋ, ਬਹੁਤ ਅ, ਵਧੀਆ ਲੱਗਿਆ, ਦਿਓ ਬਾਈ ਨੂੰ ਵਧਾਈਆਂ, ਬੀੜ ਰਾਊਕੇ ਵਾਲੇ ਨੂੰ, ਪ੍ਰਗਟ ਸਿੰਘ ਨੂੰ। ਸੋ ਟੌਪ ਨਗੀਨਾ ਆਪਾਂ ਤੁਹਾਨੂੰ ਪਹਿਲਾਂ ਸਟਾਰਟਿੰਗ ਹੀ ਟੌਪ ਨਗੀਨੇ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਅ, ਜੇਕਰ ਦੋਸਤੋ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਧੰਨਵਾਦ।